ਇੱਕ ਤੇ ਸਾਲਾ ਉਹ ਬਾਂਦਰ ਜਿਹਾ ਨਹੀਂ ਆਇਆ ਯਾਰ।
ਚਾਚਾ ਯਾਰ, ਬਾਂਦਰ ਤੋਂ ਯਾਦ ਆਇਆ, ਕਹਿੰਦੇ ਕਰੋੜਾਂ ਸਾਲ ਪਹਿਲਾਂ ਸਾਡੇ ਪੂਰਵਜ ਵੀ ਬਾਂਦਰ ਹੁੰਦੇ ਸੀ ਤੇ ਬਾਂਦਰ ਤੋਂ ਹੌਲੀ ਹੌਲੀ ਬੰਦੇ ਬਣ ਗਏ।
ਪਰ ਤੈਨੂੰ ਥੋੜਾ ਟਾਈਮ ਹੋਰ ਲੱਗਣਾ ਅਜੇ।
ਕੀ ਕਿਹਾ?
ਉਹ ਮੈਂ ਕਿਹਾ ਵੇਖ ਲੈ ਭਤੀਜ, ਟਾਈਮ ਟਾਈਮ ਦੀ ਗੱਲ ਆ। ਆਪਾਂ ਕਿਤਾਬਾਂ 'ਚ ਵੀ ਪੜ੍ਹਿਆ ਯਾਰ ਕਿ ਪਹਿਲਾਂ ਸਾਰੇ ਬਾਂਦਰ ਹੀ ਹੁੰਦੇ ਸੀਗੇ ਤੇ ਬਾਂਦਰ ਤੋਂ ਬੰਦੇ ਬਣ ਗਏ ਤੇ ਹੁਣ ਬੰਦਿਆਂ ਤੋਂ ਕਈ ਭੇਡਾਂ ਬਣੀ ਜਾਣ ਡੇ ਆ।
ਭੇਡਾਂ ਬਣੀ ਜਾਂਦੇ ਆ, ਉਹ ਕਿੱਦਾਂ? ਮੈਂ ਸਮਝਿਆ ਨਹੀਂ।
ਮੈਂ ਤੈਨੂੰ ਸਮਝਾਉਣਾ, ਮੰਨ ਲੈ ਤੂੰ ਮੇਰੇ ਕੋਲ ਆ ਕੇ।
ਮੈਂ ਕਿਉਂ ਮੰਨਾਂ ਯਾਰ? ਹਰ ਵਾਰ ਮੈਂ ਹੀ ਕਿਉਂ? ਮੇਰੀ ਬੇਇੱਜ਼ਤੀ ਕਰ ਦਿੰਦਾ ਯਾਰ ਤੂੰ ਹਰ ਵਾਰ। ਜਾਂ ਮੈਂ ਨਹੀਂ ਮੰਨਦਾ, ਇਸ ਵਾਰ ਤੂੰ ਮੰਨ।
ਉਹ ਭਰਾ, ਕੀ ਹੋ ਗਿਆ? ਸਾਹ ਲੈ ਮਾਸਾ। ਤੂੰ ਤੇ ਐਂ ਕਰਨ ਲੱਗ ਪਿਆ ਗੁੱਸਾ ਜਿੱਦਾਂ ਮੈਂ ਤੈਨੂੰ ਭੇਡ ਕਹਿਤਾ ਹੁੰਦਾ। ਚੁਟਕਾ ਲੈ। ਉਹ ਗੱਲ ਤੇ ਸੁਣ ਲੈ ਪਹਿਲਾਂ ਪੂਰੀ ਯਾਰ, ਤੂੰ ਤੇ ਗੁੱਸਾ ਕਰਨ ਲੱਗ ਪਿਆ।
ਚੱਲ ਦੱਸ।
ਵੈਸੇ ਗੁੱਸਾ ਉਹ ਵੀ ਇਦਾਂ ਹੀ ਕਰ ਦਿੰਦੇ ਆ ਜਿੱਦਾਂ ਤੂੰ ਕੀਤਾ।
ਉਹ ਜਾ ਯਾਰ, ਕੰਮ ਕਰ ਆਪਣਾ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ ਯਾਰ, ਚੱਲ ਠੀਕ ਆ। ਚੱਲ ਮੈਂ ਮੰਨ ਲੈਣਾ, ਮੈਂ ਮੰਨ ਲੈਣਾ ਵੀ ਮੈਂ ਤੇਰੇ ਕੋ ਆ ਕੇ ਕਵਾਂ ਵੀ ਆਪਣੇ ਪਿੰਡ ਵਾਲਾ ਗੱਜਣ ਸਿੰਘ ਸਰਪੰਚ ਆ ਜਿਹੜਾ, ਉਹ ਜਿਹੜਾ ਜਾਲੀ ਵੋਟਾਂ ਨਾਲ ਜਿੱਤਿਆ ਸੀਗਾ, ਉਹ ਜਿਹਨੇ ਸਾਰੇ ਪਿੰਡ ਦੀਆਂ ਗਰਾਂਟਾਂ ਖਾ ਲਈਆਂ ਸੀਗੀਆਂ।
ਆਹੋ ਆਹੋ, ਉਹ ਜਿਹੜਾ ਧੋਬੀਆਂ ਦੀਆਂ ਲੈਟਰੀਆਂ ਵੀ ਖਾ ਗਿਆ ਸੀਗਾ।
ਆਹੋ ਹੋਈ। ਹੁਣ ਮੈਂ ਤੈਨੂੰ ਆ ਕੇ ਕਵਾਂ ਵੀ ਯਾਰ ਕਿ ਗੱਜਣ ਸਿੰਘ ਨੂੰ ਵੋਟ ਪਾਉਣੀ ਆ, ਉਹ ਬੰਦਾ ਬੜਾ ਵਧੀਆ ਵਾ, ਉਹਦੀਆਂ ਤਾਰੀਫਾਂ ਕਰੀ ਜਾਵਾਂ ਤੇ ਤੂੰ ਬਿਨਾਂ ਸੋਚ ਵਿਚਾਰ ਕੀਤੇ, ਬਿਨਾਂ ਕਿਸੇ ਨੂੰ ਪੁੱਛੇ ਮੇਰੇ ਮਗਰ ਲੱਗ ਜੇ ਤੇ ਗੱਜਣ ਸਿੰਘ ਨੂੰ ਵੋਟ ਪਾਉਣ ਦਾ ਮਨ ਬਣਾ ਲੇ, ਫੇਰ ਤੇ ਤੂੰ ਮੰਨੇਗਾ ਨਾ ਵੀ ਤੂੰ ਪੱਕੀ ਭੇਡ ਆ? ਤੇ ਭੇਡਾਂ ਇਦਾਂ ਹੀ ਬਣਦੀਆਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਆ ਗਏ ਜਵਾਨੋ?
ਹਾਂਜੀ ਹਾਂਜੀ, ਆ ਗਏ ਜੀ।
ਬਹਿ ਜਾਓ ਬਹਿ ਜਾਓ ਬਹਿ ਜਾਓ। ਹਾਂ ਵੀ ਮੁੰਡਿਓ, ਤੁਸੀਂ ਮੇਰੇ ਕੋ ਆਏ ਜੇ ਨਵੇਂ ਨਵੇਂ।
ਹਾਂਜੀ ਭਾਜੀ, ਹਾਂਜੀ।
ਹਾਂਜੀ ਭਾਈ।
ਹਾਂਜੀ।
ਤੇ ਆਪਣਾ ਦਫ਼ਤਰ ਵੀ ਹੋ ਗਿਆ ਨਵਾਂ ਤਿਆਰ।
ਹਾਂਜੀ ਭਾਜੀ।
ਹੁਣ ਇਲੈਕਸ਼ਨ ਵੀ ਸਿਰ ਤੇ ਆ ਗਏ ਆ। ਹੁਣ ਤੁਸੀਂ ਵੀ ਕਮਰ ਕੱਸ ਲਓ, ਆਪਾਂ ਆਪਣੀ ਪਾਰਟੀ ਦੀ ਤਨੋ ਮਨੋ ਧਨੋ ਤੇ ਹੋਰ ਜਿੱਥੋਂ ਵੀ ਹੋ ਸਕੇ
ਹਾਂਜੀ ਭਾਜੀ।
ਆਪਾਂ ਪਾਰਟੀ ਦੀ ਸੇਵਾ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਭਾਈ, ਪਾਰਟੀ ਲਈ ਸਾਡੀ ਜਾਨ ਵੀ ਹਾਜ਼ਰ ਆ।
ਸ਼ਾਬਾਸ਼, ਬਹੁਤ ਅੱਛੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਪਾਰਟੀ ਸਾਡੀ ਮਾਂ ਸਮਾਨ ਆ ਤੇ ਪਾਰਟੀ ਤੋਂ ਉੱਪਰ ਸਾਡੇ ਲਈ ਕੁਝ ਨਹੀਂ ਹੈਗਾ।
ਬਿਲਕੁਲ ਭਾਜੀ, ਪਰ ਇਹ ਤਾਂ ਤੁਸੀਂ ਦੱਸਿਆ ਨਹੀਂ ਵੀ ਆਪਣੀ ਪਾਰਟੀ ਹੈ ਕਿਹੜੀ।
ਕਿੱਦਾਂ ਦੀਆਂ ਗੱਲਾਂ ਕਰਦੇ ਯਾਰ ਤੁਸੀਂ? ਤੁਹਾਨੂੰ ਆਪਣੀ ਪਾਰਟੀ ਦਾ ਨਹੀਂ ਪਤਾ? ਇੱਕੋ ਇੱਕ ਤਾਂ ਪਾਰਟੀ ਯਾਰ ਜਿਹੜੀ ਇਮਾਨਦਾਰ ਆ, ਲੋਕਾਂ ਨਾਲ ਖੜਨ ਵਾਲੀ ਆ, ਬਾਕੀ ਸਾਰੇ ਤਾਂ ਚੋਰ ਆ।
ਕਿਹੜੀ ਭਾਜੀ?
ਕਿਹੜੀ ਭਾਜੀ?
ਉਹ ਜਿਹੜੀ ਜਿੱਤ ਗਈ।